ਸਾਢੇ ਸੱਤ ਤਾਂ ਲੱਗ ਗਏ।
ਫਿਰ ਤਾਂ ਲੱਗ ਗਿਆ ਤੀ ਦੇਣਾ ਤੀ ਤਾਂ ਪੱਠ। ਫਿਰ ਇਦੋਂ ਮੜੀ ਜੇ ਨਰਮ ਨੇ ਵੀ ਉਹ ਲੈ ਲੈ ਉੱਥੇ ਕਹਾਂ ਖੜੇ ਨੇ ਟੈਂਪੂ ਭਰਿਆ ਖੜਿਆ ਮੇਮਣਿਆਂ ਦਾ।
ਉਹ ਬੜੇ ਨਰਮ ਹੈ ਜੀ।
ਇਹਨੇ ਵਿਚਾਰੇ ਨੇ ਸੁੱਖ ਦੇਣੀ ਹੈ, ਗਰੀਬ ਆਦਮੀ ਹੈ।
ਮੈਂ ਤੈਨੂੰ ਦੱਸਤੀ ਦਿਲ ਦੀ ਗੱਲ ਵੀ ਇੰਨੇ ਲੱਗ ਗਏ ਤੇ ਫਿਰ।
ਸਾਢੇ ਸੱਤ ਲੱਗਦਾ, ਸਾਢੇ ਸੱਤ ਦਾ ਲੈ ਜਾ, ਗੱਲ ਮੁੱਕੀ ਬਸ।
ਸਾਈ ਗੱਡੀ ਪਾਈ ਹੋਈ।
ਨਹੀਂ
ਹੁਣ ਅਗਲੇ ਨੇ ਭਾਈ ਪੁੱਗਦਾ ਕੋਈ ਲਾ ਗਿਆ ਹੁਣ ਇਹਨੇ ਨਹੀਂ ਇੰਨੇ ਲਾਉਣੇ।
ਨਹੀਂ ਤਾਂ ਉਹ ਤਾਂ ਅਗਲੀ ਮਰਜ਼ੀ ਆ, ਲੈਣ ਵਾਲੀ ਮਰਜ਼ੀ ਆ, ਦੇਣ ਵਾਲੀ ਮਰਜ਼ੀ ਆ।
ਲੈ ਸਾਢੇ ਛੇ ਦਾ ਦੇ ਯਾਰ, ਸਾਰੀਆਂ ਗੱਲਾਂ ਛੱਡ।
ਨਹੀਂ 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 ਕੋਈ ਲਾ ਗਿਆ ਠੀਕ ਆ।
ਉਹ ਆਪਦੇ ਪੁੱਗਦੇ ਲਾ ਗਿਆ ਕੋਈ, ਸਾਨੂੰ ਕੀ ਪਤਾ ਅਗਲਾ ਲਾ ਗਿਆ ਨਾ ਵੀ ਲਾ ਗਿਆ ਹੋਵੇ। ਕਿਉਂ ਜੀ, ਸਾਢੇ ਛੇ ਹਜ਼ਾਰ ਦਾ ਪੁੱਗਦਾ ਤੈਨੂੰ?
ਨਹੀਂ, ਮੈਂ ਤਾਂ ਆਵੇ ਦੀਨ ਮਾਨਣਾ, ਤੈਨੂੰ ਸਹੀ ਦੱਸਤਾ ਮੈਂ ਤਾਂ ਤੈਨੂੰ ਝੂਠ ਤਵਾਣਾ।
ਮੈਂ ਵੀ ਤੈਨੂੰ ਇਹਨੇ ਵੀ ਦੀਨਮਾਨ ਸਾਡੇ ਤੇ ਛੱਡ ਗਿਆ
ਨਹੀਂ ਨਹੀਂ ਨਹੀਂ, ਠੀਕ।
ਹੈ।
ਬਸ ਫਿਰ
ਉਹ ਖਰਚਾ ਯਾਰ,
ਐਂਡ ਹੈ ਜੀ।
ਉਹ ਚੱਲ ਕੋਈ ਨਾ, ਕਹਿ ਰਾ ਮੇਮਣਾ ਤੇਰੀ ਸੁੱਖ ਲੱਗ ਜੂ।
ਨਹੀਂ, ਉਹ ਮੰਨਦੇ ਆਪਾਂ ਗੁੰਜਾਇਸ਼ ਨਹੀਂ, ਬਸ ਐਂਡ ਹੈ।
ਗੁੰਜਾਇਸ਼ ਨੂੰ ਕੀ ਹੁੰਦਾ?
ਨਹੀਂ ਜੀ, ਬਸ ਸਹੀ ਹੈ ਜੀ।
ਉਹ ਖਰਤਾ ਜਾ, ਉਹ ਤੂੰ ਖੜ ਜਾ।
ਨਹੀਂ ਨਹੀਂ, ਸਹੀ ਹੈ। ਨਹੀਂ, ਬੜਾ ਮਹਿੰਗਾ ਹੋ ਗਿਆ ਜੀ।
ਮੈਂ ਉਹਨੂੰ ਹੁਣ ਉਹ ਹੁਣ ਦੇਖ ਲਾਣੇ ਉਹਨੂੰ। ਉਹ ਬਾਈ ਉਰੇ ਆ, ਉਰੇ ਆ। ਹੁਣ ਤਾਂ ਦੇਣਾ ਨਹੀਂ ਸਾਢੇ ਛੇ ਦਾ।
ਨਹੀਂ।
ਨਾ ਨਾ ਨਾ, ਤੈਨੂੰ ਦੱਸ ਤੇ ਵੀ ਇੰਨੇ ਲੱਗ ਗਏ ਤੇ ਸਾਢੇ ਸੱਤ ਲੱਗ ਗਿਆ।
ਕਿ ਕਿੰਨੇ ਦਾ ਦੇਣਾ? ਕਿੰਨੇ? ਝੂਠ ਨਾ ਬੋਲੀ, ਪੰਜ
ਨਾ ਨਾ, ਝੂਠ
ਜਮਾ ਝੂਠ ਨਹੀਂ
ਚਾਰ ਸੌ ਪਿੱਛੇ।
ਨਾ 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 ਨਾ
ਬੋਲਦੇ, ਇੱਕ ਰੁਪਈਏ ਦਾ ਵੀ ਸੌਂਖ ਬਣੀ ਸੌਂਖ ਵਾਲਾ।
ਨਾ ਨਾ, ਮੈਂ ਨਹੀਂ ਸੌਂ ਖਵਾਉਂਦਾ।
ਸੌ ਤਾਂ ਹੀ ਨਹੀਂ ਖਾਂਦੇ,
ਸਾਢੇ ਸੱਤ ਲੱਗਿਆ, ਸਾਢੇ ਸੱਤ ਦਾ ਦੇ ਦੇ।
ਪਸ਼ੂ ਪਿੱਛੇ ਸੌ ਨਾ ਖਾਈ, ਦੋ ਰੁਪਏ
ਹਾਂ,
ਨਾ
ਘੱਟ ਵੱਟ ਲਈ।
ਕਿਉਂ
ਦੋ ਰੁਪਏ
ਨਾ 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 ਨਾ,
ਖਾਣੀ ਝੂਠੀ, ਕਿਉਂ ਖਾਣੀ ਆ ਸੌਂਖ?
ਘੱਟ ਵੱਧ ਨਹੀਂ।
ਉਹਦਾ ਹੱਥ ਕਰੀ
ਨਹੀਂ,
ਦੱਸ ਦੇ ਕੋਈ ਨਾ।
ਬਸ ਦਹੀਂ ਨਾ ਦੀ, ਅਸੀਂ ਭੱਜਦੇ ਹਾਂ। ਇਹ ਵੀ ਨਹੀਂ ਲੈਂਦਾ। ਉਹਨਾਂ ਦਾ ਕਰ ਹੱਥ, ਸਾਈ ਨਹੀਂ ਛੱਡਦੇ।
ਹਾਂ ਹਾਂ ਹਾਂ, ਨਹੀਂ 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 ਨਹੀਂ, ਟਲਕ ਬੋ ਟਲਕ ਬੋਚ ਲਈ, ਮੈਂ ਤੈਨੂੰ ਪਹਿਲੇ ਦੱਸਤਾ, ਮੈਂ
ਪੂਰੀ ਛੱਤ ਦਾ ਹੋ ਗਿਆ ਬਸ, ਤੇਰੀ ਮਰਜ਼ੀ ਆ, ਬੋਚ ਲੈ ਟਲਕ ਬੋਚ ਲਈ, ਟਲਕ ਬੋਚ ਲੈ। ਨਾ ਦੇ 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 ਦੇ,
ਪਹਿਲਾਂ ਹੀ ਦੱਸਤਾ ਤੈਨੂੰ,
ਦਿਲ ਦੀ ਗੱਲ ਤਮੰਨਾ ਦੱਸਤੀ।
ਠੀਕ ਹੈ, ਠੀਕ ਹੈ ਬਾਈ ਯਾਰ।
ਪਹਿਲਾਂ ਹੀ ਦੱਸ,
ਠੀਕ ਹੈ, ਠੀਕ ਹੈ, ਸਹੀ ਹੈ, ਦੇ ਦੇ, ਗਰੀਬ ਆਦਮੀ ਹੈ, ਦੇ ਦੇ।
ਨਹੀਂ ਨਹੀਂ ਨਹੀਂ, ਉੱਤੇ ਕਰਦੇ ਮੈਂ
ਪਹਿਲਾਂ ਹੀ ਦੱਸਤਾ ਤੈਨੂੰ।
ਉਹ ਦੇ ਦੇ ਯਾਰ,
ਮੇਰੇ ਵੀ ਮੇਰੇ ਵੀ ਹੈਂਡ ਰਹੇ ਜੀ, ਮੈਂ ਤੇ ਪਹਿਲਾਂ ਦਿੱਤਾ ਨਹੀਂ ਹੁਣ ਸਾਡੇ ਹੱਥ ਦਾ।
ਹਿੰਡ ਨਹੀਂ ਕਰਿਆ ਕਰਦੇ।
ਹਾਂ
ਜੇ ਹਿੰਡ ਕਰੇਗਾ ਪਸ਼ੂ ਨਹੀਂ ਵਿਕਦਾ।
ਹਾਂ,
ਅਸੀਂ ਮਾਲ ਵੇਚਿਆ।
ਉਹ ਤਾਂ ਬਾਈ ਜਿਹੜਾ ਰਲਿਆ
ਸ਼ਾਬਾਸ਼ ਏ,
ਨਹੀਂ ਨਹੀਂ, ਉਹਦਾ
ਉਹ ਤਾਂ ਵਿਕੀ
ਹਾਂ
ਰਲਿਆ ਜਿਹੜਾ ਜਿੱਥੇ
ਜਾਣਾਗਾ,
ਹਾਂ ਹਾਂ ਅਸੀਂ
ਦਾ ਦਾਣਾ ਪਾਣੀ ਰਲਿਆ ਮਾਲ ਪਸ਼ੂ ਦਾ
ਜਿਹੜਾ ਦਾਣਾ ਪਾਣੀ
ਮੇਰੀ ਹੌਲਾ,
ਉੱਥੇ ਜੱਬਾ ਕੀ ਜਾਣਾ।
ਰਲਿਆ ਨਾ ਉੱਥੇ ਬਾਗੀ ਜਾਣਾਗਾ।
ਮੈਂ ਨੌਕਰੀ ਵੀ ਕਰਦਾ ਰਿਹਾ, ਮੈਂ ਮਾਲ ਵੀ ਵੇਚਦਾ ਰਿਹਾ, ਨਿੱਕਾ ਜਿਹਾ ਵਪਾਰ ਕਰਦਾ ਰਿਹਾ। ਚੱਪ ਕਰਕੇ ਫੜ ਲਾ, ਚੱਲ ਦੋ ਦੋ ਸੌ ਰੁਪਏ ਦੇ ਯਾਰ,
ਸਾਰੇ ਕੁਝ ਹੀ ਕਰਨਾ ਪੈਂਦਾ ਹੈ, ਸਾਰਾ ਕੁਝ ਹੀ ਕਰਨਾ ਪੈਂਦਾ।
ਗਰੀਬ ਆਦਮੀ ਹੋ,
ਨਹੀਂ ਨਹੀਂ, ਉੱਤੇ ਕਰਦੇ ਫਿਰ ਨਹੀਂ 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 ਨਹੀਂ, ਤੂੰ ਆਪ ਹੀ ਤੁਸੀਂ ਵੀ ਸੌਦੇ ਕਰਾਉਣੇ, ਤੁਹਾਨੂੰ ਪਤਾ ਹੀ ਯਾਰ।
ਗਰੀਬ ਪਾਤਾ ਯਾਰ, ਪਾ ਦੇ ਦੋ ਵੀਰੇ, ਦੋ ਸੌ ਪਾਤਾ ਜੀ, ਦੋ ਸੌ ਉੱਪਰ ਪਾਤਾ।
ਨਹੀਂ ਨਹੀਂ
ਰਾਜੂ ਭਾਈ।
ਅਈ ਮਹੀਨਾ ਹੁਣ ਕਰ
ਨਹੀਂ ਨਹੀਂ ਨਹੀਂ
ਖੜ ਜਾ ਹੁਣ, ਖੜ ਜਾ, ਖੜ।
ਲਿਖਾਈ ਕਰਾ ਦੀ ਪੈਸੇ,
ਨਹੀਂ ਭਾਈ ਰਾਜੂ, ਨਾ, ਨਹੀਂ
ਨਹੀਂ ਨਹੀਂ ਨਹੀਂ
ਲਿਖਾਈ
ਲੈਣਾ, ਨਹੀਂ ਭਾਈ, ਨਹੀਂ।
ਬੱਚਾ ਤਾਂ ਖੜਾ, ਬੱਚਾ ਤਾਂ ਖੜਾ,
ਲਿਖਾਈ ਲਿਖਾਈ ਤੁਸੀਂ ਕਰਾ ਦਿਓ, ਠੀਕ ਹੋ ਗਈ,
ਨਹੀਂ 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 ਭਾਈ।
ਨਹੀਂ, ਉੱਤੇ ਕਰ ਨਹੀਂ,
ਉਹ ਹੋ ਗਿਆ ਯਾਰ, ਠੀਕ ਠੀਕ ਮੰਨ।
ਬਾਹਲਾ
ਬੱਚਾ ਤਾਂ ਖੜਾ ਹੈ,
ਉਹ ਫਿਰ ਤੇਰਾ ਉੱਥੀ
ਮੈਂ
ਹਾਂ, ਠੀਕ ਹੈ।
ਵਗ ਗਿਆ, ਤੂੰ ਸਾਢੇ ਸੱਤ ਕਹਿੰਦਾ, ਤਿੰਨ ਸੌ ਦਾ ਤੇਰੇ ਕਰਤਾ ਸੀ,
ਬੱਚਾ ਬੜਾ ਤਕੜਾ ਹੈ, ਭੈਣ ਚੋ ਲੰਗੂਰ ਵਰਗਾ ਹੈ।
ਹਾਂ, ਓ ਯਾਰ, ਸੱਤ ਹਜ਼ਾਰ ਲਾਤਾ
ਹੈ ਕਿਵੇਂ
ਉਹ ਕੀ ਬਣਿਆ ਬਾਈ,
ਤਿੰਨ ਸੌ ਨਾ ਹੋ ਗਿਆ ਜੀ,
ਕਿਵੇਂ ਹੋ ਗਿਆ?
ਕਿਵੇਂ?
ਠੀਕ ਹੈ, ਸੱਤ ਹਜ਼ਾਰ ਤਿੰਨ ਸੌ ਦਾ ਹੋ ਗਿਆ।
ਹਾਂ
ਪੁੱਛ ਲਾ ਮੈਂ ਇਹਨਾਂ ਨੂੰ, ਨੋਟ ਤਾਂ ਨਹੀਂ ਪਾੜਤਾ?
ਪੁੱਛ ਲਓ,
ਨਹੀਂ ਨਹੀਂ, ਉਹ ਤਾਂ ਇਹੀ ਬੋਲੀ ਜਾਂਦਾ।
ਨੋਟ ਨੋਟ ਨਹੀਂ ਪਟਨੇ ਦੇ, ਨੋਟ ਬੈਠੇ ਆ, ਨੋਟ ਨਵਾਂ ਦੇ, ਨੋਟ ਨੋਟ ਨਵਾਂ ਦੇ ਦੇਂਗੇ ਆਪਾਂ ਨੂੰ।
ਇਹ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਮੋਸਤਾ
ਹਾਂ, ਨਵਾਂ ਨੋਟ ਦੇ ਦੇਂਗੇ।
ਭਾਈ। ਲਿਖਿਆ ਹੀ ਆਪੋ ਦੀ ਹੈ ਤੁਹਾਡੀ ਤਿੰਨ ਸੌ ਉੱਤੇ ਸੱਤ ਦਾ ਕਰਿਆ ਬਾਈ ਨੇ।
ਹਾਂ ਜੀ,
ਨਹੀਂ ਜੀ, ਆਪਾਂ ਵਾਰ ਤਾਂ
ਹੁਣ ਕੀ ਕਰਾਂ ਭਈ, ਇਹ ਨਹੀਂ ਮੰਨਦਾ।
ਨਹੀਂ ਉਹ ਤਾਂ ਭਾਈ ਠੀਕ ਹੈ।
ਉਹ
ਬਈ ਐਂਡ ਸੱਤ ਹਜ਼ਾਰ ਰੁਪਇਆ ਲੈਣਾ ਤੇ ਫੜਾ ਦੇ ਬਈ, ਲਿਖਾਈ ਤੇਰੀ ਹੋਊਗੀ।
ਨਹੀਂ ਨਹੀਂ ਮੈਂ ਤੁਹਾਨੂੰ ਉਹਦੀ ਕਹਿ ਜਾਂਦਾ ਵੀ ਲੈ ਜਾਓ।
ਕੋਈ ਗੱਲ ਨਹੀਂ ਬਾਈ, ਤੁਹਾਡੀ ਮਰਜ਼ੀ।
ਉਹ ਕੀ ਹੁੰਦਾ?
ਨਹੀਂ ਬਾਈ ਯਾਰ, ਨਹੀਂ ਬਾਈ, ਕਿਹੜਾ ਆਪਾਂ ਸੌ ਵੇਲੇ ਵੀਰੇ, ਕਿਹੜਾ ਆਪਾਂ ਬਾਈ ਨੇ ਰਾਜੂ ਕਿੰਨੇ ਆਖੀ ਸੀਗੇ ਤੈਨੂੰ ਬਾਈ, ਕਹਿ ਕੇ ਤੁਰੇ ਸੀ ਆਪਾਂ।
ਉਹ ਯਾਰ ਸੌ ਪਿੱਛੇ ਸੌ ਪਿੱਛੇ ਮੇਮਣਾ ਨਹੀਂ ਛੱਡਦੇ ਹੁੰਦੇ। ਸੌ ਸੌ ਦੋ ਸੌ ਨਾਲ ਕੀ ਸਾਹ ਬਣ ਜੂ ਇਹ? ਹੂੰ ਤੂੰ ਮੇਰੀ
ਹੁਣ ਇਹ ਤੋਂ ਹੱਦੋਂ ਵੱਧ ਕੋਈ ਨਾ, ਹੋਰ ਦੇਖ ਲੈਂਦੇ ਆਪਾਂ, ਕੋਈ
ਉਹਨਾਂ ਕਰੀ
ਚੱਲ ਠੀਕ ਹੈ,
ਗੱਲ ਨਹੀਂ, ਫਿਰ ਕਿੱਡੀ ਵੱਡੀ ਗੱਲ ਹੈ।
ਨਹੀਂ ਤਾਂ ਉਹ ਜੇ ਨਹੀਂ ਮੰਨਦਾ।
ਚੱਲ ਰੱਖ ਚੱਲ
ਕੋਈ ਗੱਲ ਨਹੀਂ ਯਾਰ, ਹੋਰ ਦੇਖ ਲੈਂਦੇ ਅਸੀਂ, ਕੋਈ ਗੱਲ ਨਹੀਂ। ਨਹੀਂ ਮਾਤਾ, ਕੋਈ ਜ਼ੋਰ ਜਬਰਾ ਜਬਰੀ ਨਹੀਂ ਕਰਨੀ ਆਪਾਂ ਇਹ ਕੰਮ।
ਚੱਲ ਬਈ ਹੋ ਗਿਆ ਜੀ, ਲਿਖਾਈ ਕਰਾ ਦੂ।
ਲੈ
ਹੋ ਗਿਆ ਹੋ ਗਿਆ,
ਨਹੀਂ ਨਹੀਂ ਨਹੀਂ, ਲਿਖਾਈ ਸੱਤ ਹਜ਼ਾਰ ਚ ਇਹਨੇ ਕਰਨੀ,
ਨਹੀਂ ਨਹੀਂ ਫਿਰ ਰੱਖ ਲਾ, ਕੋਈ ਗੱਲ ਨਹੀਂ।
ਫਿਰ ਫਿਰ ਲੈ।
ਕੋਈ ਗੱਲ ਨਹੀਂ।
ਹੂੰ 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 ਹਾਂ ਖੜਾ।
ਖੜ ਜਾ ਤੂੰ ਵੀ, ਅੜੀ ਨਾ ਲੈ, ਮਾੜਾ ਜਿਹਾ ਪਿੱਛੇ ਹਟ। ਬੈਠਣਾ ਬਾਈ, ਖੜਾ ਹੋ, ਸਾਰੀਆਂ ਅੜੀਆਂ ਛੱਡ ਦੇ, ਗਰੀਬ ਦਾ ਮਨ ਨਾ ਦੁਖੀ ਕਰ।
ਹਾਂ ਹਾਂ
ਨਹੀਂ ਨਹੀਂ ਮੈਂ ਤਾਂ ਕੋਈ ਮਨ ਨਹੀਂ ਦੁੱਖ ਕਰ।
ਮੇਰੀ ਸੁਣ ਗੱਲ, ਉਹੀ ਬਾਲਾ ਆਫਰ ਕਰੇ ਤੋਂ ਵੀ ਸੌਦੇ ਨਹੀਂ ਹੁੰਦੇ।
ਹਾਂ ਨਹੀਂ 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 ਉਹ ਤਾਂ ਠੀਕ ਹੈ।
ਮੇਰੀ ਸੁਣ ਗੱਲ, ਪਿੱਛੇ ਤੂੰ ਹੀ ਮੁੜਿਆ, ਕੋਈ ਗੱਲ ਨਹੀਂ, ਗਰੀਬ ਹੈ।
ਹੂੰ
ਹਾਂ
ਜੇ ਆਪਾਂ ਕਿਸੇ ਦੇ ਘਰੇ ਮੰਗਣ ਜਾਈਏ ਨਾ ਤਾਂ ਨੀਵੇਂ ਹੋ ਜਾਂਦੇ ਆ। ਮੰਗਣ ਵਾਲਾ ਉਦੋਂ ਮਰ ਗਿਆ, ਜਵਾਬ ਦੇਣ ਵਾਲਾ ਉਦੋਂ ਮਰ ਗਿਆ ਮੂਰੇ।
ਫਿਰ ਹੁਣ ਮੈਨੂੰ ਵੀ ਮੈਂ ਤੈਨੂੰ ਸਹੀ
ਬਸ ਮੈਂ ਤਾਂ ਵੇਚਤਾ ਤੇਰਾ ਦੋ ਸੌ ਤੇ ਸੱਤ ਦੇ ਹੀ ਵੇਚਤਾ ਬਸ। ਨਾ ਉਹ ਸੌ ਨਾਲ ਲੈਂਦਾ ਨਹੀਂ, ਉਹ ਲੈਂਦਾ ਨਹੀਂ, ਉੱਤੇ
ਚੱਕੋ ਵੀ ਓ ਯਾਰ
ਫਿਰ ਸੌ ਸੌ ਸੌ
ਲੈਂਦਾ ਨਹੀਂ।
ਮੇਰੇ
ਸੌ ਨਾਲ।
ਫੜਾ ਬੇਮਣਾ ਬਸ, ਪੈਸੇ ਦੇ ਓਏ, ਪੈਸੇ ਦੇ ਦੇ ਦੇ, ਕੋਈ ਨਹੀਂ, ਗਰੀਬ ਆਦਮੀ।
ਯਾਰ ਗਿਆਨੀ ਯਾਰ ਮੇਰੀ ਤੇਰੇ ਪਹਿਲੀ ਵਾਰ ਬਾਹ ਬਾਹ ਕੇ ਦੇਖਿਆ ਸੀ ਬੰਦੇ ਨੇ ਯਾਰ। ਹੋਰ ਯਾਰ ਚੱਲ ਹੋ ਗਿਆ ਜੀ, ਹੋ ਗਿਆ ਜੀ। ਹਾਂ ਸੱਤ ਹਜ਼ਾਰ ਦੋ ਸੌ ਦਾ ਵੀ।
ਸੱਤ ਹਜ਼ਾਰ ਦੋ ਸੌ ਦਾ ਹੋ ਗਿਆ ਜੀ,
ਲਿਖਾਈ ਆਪੋ ਆਪਣੀ।
ਤੁਹਾਡੀ ਆਪੋ ਆਪਦੀ ਹੈ ਜੀ। ਉਹਨੇ ਵੀ ਕੀ ਵੱਟ ਲਿਆ, ਕੋਈ ਗੱਲ ਨਹੀਂ, ਦੋ ਸੌ ਮੈਨੂੰ ਵੀ ਦੇਊ ਵਿਚਾਰਾ। ਮੈਂ ਗਲਤ ਗੱਲਾਂ ਮੈਂ ਕਰਦਾ ਨਹੀਂ ਕਿਸੇ ਨਾਲ
ਹੁਣ ਮੇਰੀ ਗੱਲ ਜੇ
ਇਹ ਤਾਂ ਤੁਸੀਂ ਧੱਕਾ ਕਰਕੇ ਨਜਾਇਜ਼।
ਵੀਰੇ। ਜੇ ਤੱਕ ਹੈ ਤਾਂ ਨਾ ਵੀ ਦੇ, ਕੋਈ ਐਡੀ ਵੀ ਗੱਲ ਨਹੀਂ,
ਹਾਂ ਹਾਂ ਨਾਲ ਹੀ ਦੇ ਜੇ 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 ਤੇਰੀ ਅੱਗੇ ਪੰਜ
ਹਾਂ,
ਤੇਥੋਂ ਕੋਈ ਜ਼ਰੂਰੀ ਵੀ ਨਹੀਂ ਲੈਣਾ।
ਤੇਰੀ ਅੱਗੇ ਪੰਜ ਸੌ ਰੁਪਏ ਚੱਕ ਨਹੀਂ।
ਇੱਕ ਤੇਰਾ ਸੌਦਾ ਮੈਂ ਵਿਚਾਰੇ ਖਰਾਬ ਨਹੀਂ ਕਰਿਆ ਵੀ ਵੇਚੋ ਵਿਚਾਰੇ ਗਰੀਬ ਦਾ।
ਹਾਂ ਖਰਾਬ ਨਹੀਂ ਹੁੰਦਾ ਸੀ ਫੇਰ।
ਨਹੀਂ ਨਹੀਂ ਉਹ ਤਾਂ ਠੀਕ ਹੈ।
ਉਹ ਸੌ ਵਧਿਆ ਨਹੀਂ, ਤੂੰ ਤੈਨੂੰ ਘਟਾਤਾ ਸੀ ਨਹੀਂ ਵੀ ਕੋਈ ਨਹੀਂ, ਦੋ ਸੌ ਤੇ ਸੱਤ ਦਾ ਦੇ ਦੇ, ਕੋਈ ਵੱਡੀ ਗੱਲ ਨਹੀਂ।
ਹਾਂ ਹਾਂ
ਹਾਂ ਐਡੀ ਵੀ ਗੱਲ ਨਹੀਂ, ਜਿੰਨੇ ਕੁ ਦਾ ਮਾਲ ਆ ਉਨੇ ਦਾ ਮਾਲ ਵਿਕਿਆ ਤਾ ਤੇਰਾ।
ਫੇਰ ਚਲੋ ਜੀ।
ਹਾਂ, ਠੀਕ ਆ ਗੱਲ।
ਹਾਂ ਅੜੀ ਨਹੀਂ ਆਪਾਂ ਕਰਨੀ, ਸੌਦਾ ਤੁਰਦਾ ਰਹੇ ਖੂਹ ਵਾਲੀਆਂ ਟਿੰਡਾਂ ਵਾਂਗੂ, ਗੇੜਾ ਖਾਈ ਜਾਵੇ ਨਾ, ਪਾਣੀ
ਮਾਲ ਵਿਕ ਗਿਆ। ਇਹਦਾ ਚੱਕੀ ਜਾਣ।
ਇਹ ਇਹ ਚੰਗੇ ਚੰਗੇ ਹੀ ਹੁੰਦਾ ਹੈ।
ਚੱਕੀ ਜਾਵੇ, ਖਾਲ ਚੱਲੀ ਜਾਵੇ, ਨੱਕਾ ਟੁੱਟੀ ਜਾਵੇ।
ਹਾਂ ਹਾਂ।
ਹਾਂ
ਹਾਂ
ਹੈ ਜੀ, ਗੱਲਾਂ ਆਪਾਂ ਗਲਤ ਕਰਦੇ ਹੀ ਨਹੀਂ, ਕੀ ਲੋੜ ਹੈ ਬਈ।
ਬਈ ਅਸੀਂ ਨਹੀਂ ਅਸੀਂ ਗਲਤ ਗੱਲਾਂ ਜ਼ਿੰਦਗੀ 'ਚ ਕਰਨੀਆਂ ਹੀ ਨਹੀਂ ਬਈ ਯਾਰ।
ਲਿਓ ਪੈਸੇ ਦੇ ਵੀਰੇ, ਮੈਨੂੰ ਬੜਾ ਮੈਂ ਫਿਰ
ਅਸੀਂ ਪਹਿਲੇ ਦਿਨ ਹੀ ਵਪਾਰ ਕਰਦੇ ਹਾਂ।
ਆ ਪਚਵੰਜਾ ਸੌ ਬਾਕੀ ਆਪਣੇ ਗੂਗਲ ਪੇ,
ਪੰਜ ਸੌ ਵਾਲਾ ਦਿਓ ਜੀ।
ਹਾਂ ਹਾਂ ਅੱਛਾ ਨੋਟ ਕਰੋ।
ਆ ਸੀ ਆ ਸੀ
ਬਾਕੀ ਗੂਗਲ ਪੇ ਕਰਾ ਦਿੰਦੇ ਜੀ।
ਕਰਦੀ ਕਰਦੀ ਕਰਦੇ ਤੇ ਆ ਨੰਬਰ ਦੇ ਗੂਗਲ ਪੇ ਦਾ।
ਹੂੰ
ਗੂਗਲ ਪੇ ਨਹੀਂ ਮੇਰੇ ਕੋਲ ਚੱਲਦਾ ਹੁਣ।
ਨਾ ਤਾਂ ਅਸੀਂ ਚੱਲਦੇ ਜਾਣ।
ਭਾਈ ਤੇਰੇ ਨਾਲ ਦੇ ਤੋਂ ਲੈ ਲੈ ਯਾਰ, ਕਾਹਤੋਂ ਉਹ ਪੰਗਾ ਛੇੜਦਾ
ਨਹੀਂ ਯਾਰ, ਗੂਗਲ ਪੇ ਬੰਦੇ ਕੋਈ ਪਿੰਡੋਂ ਕਰਾਉਣੇ ਆ ਬਈ ਯਾਰ ਪੈਸੇ।
ਕੋਈ ਨੀ ਕੋਈ ਕਰ ਲਓ
ਫਿਰ ਉਹਦੇ ਹੈ ਨਹੀਂ ਗੂਗਲ ਪੇ ਵਾਲਾ ਨੰਬਰ।
ਕੋਈ ਹੈਗਾ ਤੁਹਾਡੇ ਨਾਲ ਦਾ ਕੋਈ ਹੈਗਾ ਤਾਂ ਕਰਾ ਦਿਓ।
ਨਾ ਨਾ ਅਸੀਂ ਤਾਂ ਦੋਨੇ ਹੀ ਆ ਭਰਾਵਾ। ਇਹ
ਦੋਨੇ ਲਿਆ ਲਿਆ ਕੇ ਦੇ ਦੇਣਾ ਫਿਰ। ਕਰਵਾ ਦੇ, ਕਰਵਾ
ਹਾਂ ਹਾਂ ਇਹ ਗੱਲ
ਦੇ ਪੈਸੇ ਲੈ ਲਓ, ਕੋਈ ਨਹੀਂ, ਬੱਕਰਾ ਕੋਈ।
ਤੁਸੀਂ ਇੰਨੇ ਪੈਸੇ ਲੈ ਲਓ, ਮੇਮਨਾ ਉਰੀ ਰੱਖੋ,
ਹਾਂ
ਠੀਕ ਹੈ ਠੀਕ ਹੈ ਠੀਕ ਹੈ।
ਤੁਸੀਂ ਭੱਜਣ ਨਹੀਂ ਲੱਗੇ।
ਨਾ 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 ਨਾ
ਕੋਈ ਗੱਲ ਨਹੀਂ, ਭੱਜਾਂਗੇ ਅਸੀਂ।
ਠੀਕ ਹੈ ਗੱਲ, ਇੱਕ ਜਣਾ ਦੇ ਲੈ ਜੋ, ਇੱਕ ਪੈਸੇ ਲਿਓ।
ਕੋਈ ਕੋਈ ਗੱਲ ਕੋਈ ਗੱਲ ਨਹੀਂ।
ਆ ਲੈ ਜੀ ਗਿਣੋ ਗਿਣੋ ਵੀਰੇ।
ਲੈ ਬਾਬੇ ਪੰਜ ਸੌ
ਹੂੰ
ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ,
ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ,
ਪੰਜ, ਸਾਢੇ ਪੰਜ।
ਸਾਢੇ ਪੰਜ। ਠੀਕ ਆ, ਬੱਕਰਾ ਵੀ ਤੇਰੇ ਕੋਲੇ ਆ ਗਿਆ, ਸਾਢੇ ਪੰਜ ਵੀ ਬਿਆਨਾ ਵੀ ਆ ਗਿਆ ਤੇਰੇ ਕੋਲੇ।
ਛੇ ਹਜ਼ਾਰ, ਛੇ ਹਜ਼ਾਰ।
ਠੀਕ ਹੈ, ਬਿਆਨਾ ਜੀ ਬਿਆਨਾ।
ਕੋਈ ਕਰਵਾ ਦੇ, ਕੋਈ ਗੱਲ ਨਹੀਂ, ਉਹ ਮੈਂ ਕਰਵਾ ਦੇਣਾ ਗੂਗਲ ਪੇ। ਬਸ ਠੀਕ ਹੈ, ਕੋਈ
ਇਹ ਕਿੰਨੇ ਰਹਿ ਗਏ ਤੇਰੇ ਇਹਨਾਂ ਕਨੀ?
ਸਾਢੇ ਪੰਜ।
ਸਾਢੇ ਪੰਜ।
ਸੱਤ ਹਜ਼ਾਰ ਦੋ ਸੌ ਦਾ ਆ ਗਿਆ। ਉਹ ਸੌਦਾ ਹੋ ਗਿਆ ਸੱਤ ਹਜ਼ਾਰ ਦੋ ਸੌ ਦਾ, ਸਾਢੇ ਪੰਜ ਮੇਰਾ ਆ ਗਿਆ।
ਹੈ
ਹਾਂ ਹਾਂ ਜੀ,
ਸਤਾਰਾਂ ਸੌ ਰਹਿ ਗਿਆ।
ਹਾਂ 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 ਹਾਂ।
ਸਤਾਰਾਂ ਸੌ ਰਹਿ ਗਿਆ ਤੇਰਾ। ਠੀਕ ਹੈ, ਆ ਦੇ ਜਾਣੇ ਆ।
ਦੇ ਜਾਣਾ ਤੈਨੂੰ ਮੈਂ ਤੇ ਬੱਕਰਾ ਲੈ ਜਾਊਂਗਾ।
ਲੈ ਮੈਨੂੰ ਤਾਂ।